ਹਾਂਜੀ ਇਹ ਗਲੀ ਨੰਬਰ 23 ਆਰੋ ਵਾਲੀ ਕੀਦਾ ਅੱਜਕੱਲ ਨਾਮ ਹੈ ਕੀ ਹਾਲ ਆ ਮੇਰੇ ਸ਼ਹਿਰ ਵਾਲੀ ਗਲੀ ਬਹੁਤ ਵੱਡੀ ਗਲੀ ਬਹੁਤ ਸੋਹਣੀ ਗਲੀ ਆਰ ਪਰ ਗਲੀ ਇੱਕ ਪਾਸੇ ਸ਼ਮੰਦਰ ਰੋਡ ਇੱਕ ਪਾਸੇ ਪਰਸਨਾਗਰ ਮੇਨ ਰੋਡ ਦੇ ਵਿੱਚ ਦੋ ਰਜ ਦੀਆਂ ਕੋਠੀਆਂ ਬਹੁਤ ਵਧੀਆ ਸਿੱਧੂ ਮੂਸੇਵਾਲਾ ਦਾ ਕੋਠੀ ਦੇ ਲੱਕ ਦੇ ਵਿੱਚ ਦੋ ਰਜ ਦੀ ਕੋਠੀਆਂ ਦੇਖੋ ਫਰੰਟ ਦੇਖੋ ਤੁਸੀਂ ਇੱਕ ਵਾਰ ਅਜੇ ਥੋੜਾ ਜਿਹਾ ਕੰਮ ਬਾਕੀ ਹੈ ਜਿਵੇਂ ਕਿ ਟਫਨ ਕਲਾਸ ਤੇ ਮੇਨ ਗੇਟ ਤੇ ਫੇਵਰ ਇਹ ਸਪੈਸ਼ਲ ਨੰਬਰ ਪਲੇਟ ਵਾਸਤੇ ਵਿੱਚ LED ਲਾਈਟ ਲੱਗੀ ਹੋਈ ਹੈ ਇਹ ਬਾਹਰਲਾ ਡਿਜ਼ਾਈਨ ਵਿੱਚ ਲਾਈਟ ਲੱਗੀ ਹੋਈ ਹੈ ਠੀਕ ਹੈ ਜੀ ਰੈਂਪ ਅੰਦਰ ਨੋਵਾ ਗੱਡੀ ਚੜਦੀ ਠੀਕ ਹੈ ਇਹ ਕਲਰ ਹੋ ਰਿਹਾ ਗੇਟ ਨੂੰ ਫੇਵਰ ਲਾ ਕੇ ਦੇਖੋ ਜੀ ਗੱਡੀ ਵੀ ਆਰਾਮ ਨਾਲ ਲੱਗਦੀ ਹੈ ਅੰਦਰ ਇੰਟਰਫੋਨਸ ਆਰ ਤੇ ਇਹ ਬਾਥਰੂਮ ਆ ਗਿਆ ਬਹੁਤ ਸੋਹਣਾ ਬਹੁਤ ਵਧੀਆ ਬੋਰਡ ਦੇ ਗੇਟ ਬਾਤਾਂ ਠੀਕ ਹੈ ਜੀ ਮੱਛੀ ਮੋਟਰ ਠੀਕ ਹੈ ਜੀ ਇਥੇ ਬਾਥ ਰੂਮ ਸੈਸ਼ਨ ਲੱਗਣਾ ਤੇ ਕਾਰਨਰ ਵਿੰਡੋ ਫੀਸਾ ਇਹ ਆਗਾ ਹੀ ਅੱਗੇ ਪਰਲੇ ਪਾਸੇ ਪੋਰਚ ਤੇ ਉੱਪਰ ਪੌੜੀਆਂ ਜਾ ਰਹੀਆਂ ਪੌੜੀਆਂ ਤੇ ਗਰਿਲ ਲੱਗਣ ਵਾਲੀ ਹੈ ਬਾਕੀ ਆ ਬਈ ਅੰਦਰ ਦੇਖੋ ਜੀ ਇਹ ਆਗਾ ਡ੍ਰੈਗਰੂ ਬਹੁਤ ਵਧੀਆ ਸਰਜਰੀ ਰੁੱਕ ਦੇ ਵਿੱਚ ਬਹੁਤ ਸੋਹਣੇ ਪੀਓਪੀ ਦੇ ਡਿਜ਼ਾਈਨ ਬਹੁਤ ਵਧੀਆ ਤੇ ਆਗਾ ਜੀ ਵਾਸਤੂ ਦੇ ਰਿਪੋਰਟਿੰਗਰਸ ਕਿਚਨ red color ਦੇ ਵਿੱਚ ਵਾਸਤੂ ਰਿਕੋਰਡਿੰਗ ਬਹੁਤ ਵੱਡੀ ਕਿਚਨ ਓਪਨ ਠੀਕ ਹੈ ਜੀ ਇਹ ਆ ਗਿਆ ਜੀ ਅੱਜ ਕੱਲ ਲੋਕਾਂ ਦੀ ਡਿਮਾਂਡ ਤੇ ਉੱਤੇ ਪੂਜਾਰੂ ਬਹੁਤ ਵਧੀਆ ਪੂਜਾਰੂ ਜਿਹਦੇ ਵਿੱਚ ਇੱਕ ਪਲਮਾਰੀ ਦੀ ਜਗ੍ਹਾ ਵੀ ਦਿੱਤੀ ਐ ਸੀ ਅਨਵਾਰੀ ਲਾ ਸਕਦੇ ਆਪਾਂ ਠੀਕ ਹੈ ਜੀ ਇਹ ਲੋਬੀ ਬਹੁਤ ਵੱਡੀ ਲੋਬੀ ਇਹ ਆ ਗਿਆ ਜੀ ਹਲੇ ਥੋੜੀ ਫਿਨਿਸ਼ਿੰਗ ਰਹਿਦੀ ਐ ਬਹੁਤ ਵਧੀਆ ਜੀ ਇਹ ਰੂਮ ਆ ਗਿਆ ਤੇ ਉੱਪਰ ਰੂਮ ਦੇ ਉੱਪਰ ਦਬਕਾ ਜਿਵੇਂ ਕੀ ਕਹਤਾਂ ਬਾਧੂ ਸਮਾਨ ਆ ਜਾਈਆਂ ਜਾਂ ਜਾਂ ਵਗੈਰਾ ਜੋ ਵੀ ਸਮਾਨ ਤੇ ਇਹ ਦੇਖੋ ਜੀ ਨਾਲ ਬਾਥਰੂਮ ਅਟੈਚ ਐਲੀਵੇਸ਼ਨ ਸਪੈਸ਼ਲ ਇਹ ਇਧਰਲਾ ਦੂਜਾ ਰੂਮ ਆ ਗਿਆ ਤੇ ਨਾਲ ਬਾਥਰੂਮ ਅਟੈਚ ਦੋਨੇ ਰੂਮਾਂ ਦੇ ਮਗਰ ਬਾਥਰੂਮ ਅਟੈਚ ਬਹੁਤ ਵਧੀਆ ਲੁਕਿੰਗ ਇਹ ਇਹ ਬਾਕਸ ਵਾਪਸ ਚਲਦੇ ਜੀ ਉਧਰੀ ਸਿਕ ਸਕੈਨ ਤੋਂ ਦੂਜਾ ਕਿੱਦ ਜੀ ਠੀਕ ਹੈ ਜੀ ਦੂਜਾ ਰੂ ਬਹੁਤ ਵਧੀਆ ਰੂ ਪੀਓਪੀ ਦਾ ਡਿਜ਼ਾਈਨ ਬਸਤ ਬਹੁਤ ਬੁਧੀਆ ਟਾਇਲ ਲੱਗੀ ਹੋਈ ਹੈ ਹੁਣ ਆਪਾਂ ਉੱਪਰ ਚੱਲਦੇ ਹਾਂ ਚੜ ਕੇ ਜੂ ਉੱਪਰ ਆਪਾਂ ਰੋੜੀਆਂ ਤੇ ਸਾਹਮਣੇ ਵਿੰਡੋ ਹੈ ਕਿਚਨ ਦੀ ਸਪੈਸ਼ਲ ਇਹ ਸਾਹਮਣੇ ਰੈਕਸਪੈਨ ਲੱਗਣ ਵਾਸਤੇ ਉੱਪਰ ਚੜ ਕੇ ਜੀ ਇੱਥੇ ਤਫਨ ਜਾਂ ਸਟੀਲ ਗ੍ਰੇਲ ਬਹੁਤ ਸੋਹਣੀ ਲੱਗਣੀ ਹੈ ਪੌੜੀਆਂ ਤੇ ਉੱਤੇ ਸਟੀਲ ਗ੍ਰੇਲ ਲੱਗਣੀ ਹੈ ਜੇ ਕੱਲੂ ਤੇ ਉੱਪਰ ਬਾਥਰੂਮ ਇੱਕ ਕਾਰਨਰ ਵਿੰਡੋ ਰਫੰਦੀ ਇਹ ਇੱਕ ਪ੍ਰਕਾਰ ਦੀ ਲੋਬੀ ਬਹੁਤ ਵਧੀਆ ਹਵਾਦਾਰ ਉੱਪਰ ਫਿਰ ਕਿਚਨ ਵਾਸਤੂ ਦੇ ਰਿਕੋਰਡਿੰਗ ਉੱਪਰ ਫਿਰ ਕਿਚਨ ਇਹ ਇੱਕ ਉੱਪਰ ਰੂਮ ਆ ਗਿਆ ਬਹੁਤ ਵਧੀਆ ਰੂਮ ਪੂਰਾ ਵੱਡਾ ਫੈਂਟੈਸਟਿਕ ਯੋਪੀ ਠੀਕ ਹੋ ਜੀ ਇਹ ਅੱਗੇ ਖੁੱਲ੍ਹਿਆ ਖੁੱਲੀ ਲੋਬੀ ਆ ਗਈ ਇਹ ਦਾ ਪਰੂਮ ਵੀ ਬਣਾ ਸਕਦੇ ਆ ਓਪਨ ਚ ਕਿਚਨ ਇਹ ਖੁੱਲਾ ਵਿਹੜਾ ਠੀਕ ਹੈ ਜੀ ਇਹ ਉੱਪਰ ਜਾਲ ਲੱਗਿਆ ਹੋਇਆ ਹੈ ਇਹ ਵਾਸ਼ਿੰਗ ਮਸ਼ੀਨ ਏਰੀਆ ਕੱਪੜੇ ਧੋਣ ਵਾਸਤੇ ਸਪੈਸ਼ਲ ਬਣਾਇਆ ਉੱਤੇ ਠੀਕ ਹੈ ਜੀ ਇਹ ਸੇਮ ਦੂਜੀ ਕੋਠੀ ਹੈ ਉੱਤੇ ਫਰਸ਼ ਵਗੈਰਾ ਸਭ ਕੁਝ ਓਕੇ ਹੈ 1000 ਲੀਟਰ ਦੀ ਟੈਂਕੀ ਉੱਤੇ ਰੱਖ ਦਿੱਤੀ ਗਈ ਹੈ ਲਗਭਗ ਕੰਪਲੈਨਲ ਐਨਓਸੀ ਨਕਸ਼ਾ ਪਾਸ 111 ਗਾਜ 20x50 ਹੈਨੋਸੀ ਨਕਸ਼ਾ ਪਾਸ ਪਿਛਲੀਆਂ ਰੇਸਟੀਆਂ ਵੀ ਨਾਲ ਦੋਨੇ ਮਕਾਨਾਂ ਦੀਆਂ ਅੱਡ ਅੱਡ ਐਨੋਸੀਆਂ ਅੱਡ ਅੱਡ ਰੇਸਟੀਆਂ ਤਾਂ ਕਿ ਦ੍ਰਿਸ਼ਟੀ ਕਰਾਉਣ ਵੇਲੇ ਕੋਈ ਦਿੱਕਤ ਨਾ ਆਵੇ ਠੀਕ ਹੈ ਜੀ ਬਹੁਤ ਵਧੀਆ ਇੱਕ ਨੰਬਰ ਕੋਲੇ ਵਾਲੀ ਇੱਟ ਲੱਗੀ ਹੋਈ ਹੈ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਠੀਕ ਹੈ ਜੀ ਕਿਸੇ ਮਰਜ਼ੀ ਬੱਚੇ ਚੈੱਕ ਕਰ ਸਕਦੇ ਹੋ ਠੀਕ ਹੈ ਜੀ ਇੱਕ ਨੰਬਰ ਇੱਟ ਬਹੁਤ ਵਧੀਆ ਕੰਮ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਕਮਿਊਨਿਟੀ ਛੱਡੀ ਗਈ। A to Z ਕਰੋ ਸੋਣਾ ਰੰਗ ਕਰ ਦਿੱਤਾ ਗਿਆ। 3 ਤਰੀਕ 5ਵਾਂ ਮਹੀਨਾ ਇਹ ਓਕੇ ਰਿਪੋਰਟ ਦੇ ਦੇਣੀ ਹੈ। ਠੀਕ ਹੈ ਜੀ। ਬਹੁਤ ਵਧੀਆ ਗਲੀ। ਹੁਣ ਫਿਰ نیچے ਆ ਗਏ। ਠੀਕ ਹੈ। ਨੋਵਾ ਗੱਡੀ ਖੰਡ ਦੀ ਵਿਵਸਥਾ ਕੀਤੀ ਹੋਈ ਹੈ। ਠੀਕ ਹੈ। ਅੱਗੋਂ ਫਰਸ਼ ਦੂਜਿਆਂ ਨੂੰ ਉੱਚੀ ਹੈ। ਵਾਟਰ ਵਾਕਸ ਕਨੈਕਸ਼ਨ ਨਹਿਰੀ ਪਾਣੀ ਓਕੇ ਸੀਵਰੇਜ ਦਾ ਕਨੈਕਸ਼ਨ ਓਕੇ ਕਿਸੇ ਵੀ ਪ੍ਰਕਾਰ ਦੀ ਗਾਹਕ ਨੂੰ ਕਿਸੇ ਪ੍ਰਕਾਰ ਦੇ ਕੋਈ ਉਹ ਨਹੀਂ ਇੱਕ ਵਾਰ ਤੁਸੀਂ ਲੁੱਕ ਫੇਰ ਦੇਖ ਲਓ ਬਹੁਤ ਵਧੀਆ ਓਕੇ ਸਿੱਧੂ ਮੂਸੇਵਾਲਾ ਡਿਜ਼ਾਈਨ A1 ਪਰਸਰਾਮ ਨਗਰ ਗਲੀ ਨੰਬਰ 23 ਅਰਵਾਲੀ ਕੀ ਹਾਲਾ ਮੇਰੇ ਸ਼ਹਿਰ ਦੇ ਵਿੱਚ ਕੋਠੀਆਂ ਸਤਤ ਲੈਨੋਪਾਰ ਦੀਆਂ ਅਸੀਂ ਇਹ ਕਹਿ ਸਕਦੇ ਹਾਂ ਜਿਹਨੂੰ ਨਿਊ ਬਠਿੰਡਾ ਕਹਿੰਦੇ ਅਸੀਂ ਲੈਨੋਪਾਰ ਦੀਆਂ ਸਭ ਤੋਂ ਬੈਸਟ ਕੋਠੀਆਂ ਉਹ ਹੈ 29 ਨੰਬਰ ਗਲੀ ਦੇ ਵਿੱਚ ਹੈ ਐਨਓਸੀ ਨਕਸ਼ਾ ਪਾਸ ਠੀਕ ਹੈ ਜੀ ਜੇ ਕੰਟੈਕਟ ਕਰਨਾ ਹੋਵੇ ਤੇ 956900777 94607 6007 ਪਰਸਰਾਮ ਨਗਰ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ 2-3 ਦਿਨਾਂ ਦੇ ਵਿੱਚ ਇਹ ਟੂ ਜੈਡ ਫਿਨਿਸ਼ ਤੁਹਾਨੂੰ ਇਹ ਕੋਠੀ ਮਿਲੋਗੀ ਬਹੁਤ ਵਧੀਆ ਲੁੱਕ ਆਰਾਮਦਾਇਕ ਗੱਡੀ ਚੜ੍ਹਣ ਦੀ pront ਕੀਤਾ ਗਿਆ ਬਹੁਤ ਵਧੀਆ ਰੁਖ ਮੂਰੇ ਗਵਾਂਡ ਗਵਾਂਡ ਬਹੁਤ ਚੰਗਾ। ਕਹਦੇ ਇਹ ਬਹੁਤ ਚੰਗਾ ਗਵਾਂਡ। ਠੀਕ ਹੈ ਜੀ। ਔਰ ਮੈਂ ਮੇਨ ਰੋਡ ਤੋਂ ਸਿਰਫ 300 ਫੁੱਟ ਦੀ ਦੂਰੀ ਤੇ ਅੱਗੇ 6 ਮੰਦਰ ਰੋਡ ਆ ਗਈ ਉਹਦੇ ਸਾਹਮਣੇ। ਠੀਕ ਹੈ ਜੀ। ਇੱਕ ਵਾਰ ਦੇਖ ਕੇ ਜਰੂਰ ਜਾਓ।